ਦੇਸਾਂ ਵਿਦੇਸਾਂ ਵਿੱਚ ਵਸਦੇ ਮੇਰੇ ਸਾਰੇ ਪੰਜਾਬੀ ਭਰਾਵਾਂ ਨੂੰ ਮੇਰੇ ਵੱਲੋਂ ਸਤਿ ਸ੍ਰੀ ਅਕਾਲ। ਸਾਨੂੰ ਮਿਲੀ ਜਾਣਕਾਰੀ ਤੋਂ ਤੁਹਾਨੂੰ ਦੱਸ ਦਈਏ ਕਿ ਗਲੋਬਲ ਸਟਾਰ ਦਿਲਜੀਤ ਦੋਸਾਂਝ ਨੂੰ ਅੱਜ ਸ਼ੋਹਰਤ ਦੀ ਕੋਈ ਘਾਟ ਨਹੀਂ ਹੈ, ਪਰ ਇਸ ਮੁਕਾਮ ਤੇ ਪਹੁੰਚਣ ਲਈ ਦਿਲਜੀਤ ਨੂੰ ਬਹੁਤ ਹੀ ਜ਼ਿਆਦਾ ਮਿਹਨਤ ਕਰਨੀ ਪਈ। ਉਹਨਾਂ ਨੇ ਆਪਣੀ ਜ਼ਿੰਦਗੀ 'ਚ ਕਈ ਉਤਾਰ ਚੜ੍ਹਾਅ ਵੇਖੇ। ਉਹਨਾਂ ਦੇ ਬਾਵਜੂਦ ਉਹਨਾਂ ਨੇ ਆਪਣੇ ਹੌਸਲੇ ਨਹੀਂ ਛੱਡਿਆ ਅਤੇ ਅੱਜ ਬੁਲੰਦੀਆਂ ਦੀ ਸਿਖਰ ਤੇ ਪਹੁੰਚ ਚੁੱਕੇ ਹਨ। ਤੁਹਾਨੂੰ ਦੱਸ ਦਈਏ ਕਿ ਲੁਧਿਆਣਾ ਸ਼ਹਿਰ ਨਾਲ ਦਿਲਜੀਤ ਦੀ ਇੱਕ ਦਿਲੀ ਸਾਂਝ ਜੁੜੀ ਹੈ, ਜਿੱਥੇ ਹੀ ਉਹਨਾਂ ਨੇ ਪੜ੍ਹਿਆ ਲਿਖਿਆ ਅਤੇ ਵੱਡਾ ਹੋ ਕੇ ਗਾਇਕ ਬਣਿਆ ਤੇ ਦੁਨੀਆ ਦੇ ਨਕਸ਼ੇ ਤੇ ਆਪਣਾ ਨਾਮ ਚਮਕਾਇਆ। ਉਸ ਦੌਰਾਨ ਦਿਲਜੀਤ ਦੇ ਬੜੇ ਦੋਸਤ ਬਣੇ। ਦਿਲਜੀਤ ਦੇ ਕਈ ਅਜਿਹੇ ਦੋਸਤ ਬਣੇ ਜੋ ਉਸਦੇ ਦਿਲ ਵਿੱਚ ਵਸ ਗਏ ਹਨ। ਕਰੋੜਾਂ ਅਰਬਾਂ ਦਾ ਮਾਲਕ ਦਿਲਜੀਤ ਇੱਕ ਸਮਾਂ ਸੀ ਜਦੋਂ ਉਹ ਕੁਝ ਰੁਪਈਆਂ ਦਾ ਮੁਹਤਾਜ ਸੀ। ਹਾਲਾਂਕਿ ਉਹਨਾਂ ਦਿਨਾਂ 'ਚ ਜਿਹੜੇ ਦੋਸਤ ਨੇ ਮਦਦ ਕੀਤੀ, ਅੱਜ ਵੀ ਉਹਨੂੰ ਉਹ ਨਹੀਂ ਭੁੱਲੇ। ਉਹਨਾਂ ਵਿੱਚੋਂ ਇੱਕ ਅਜਿਹਾ ਦੋਸਤ ਵੀ ਹੈ ਜੋ ਦਿਲਜੀਤ ਨਾਲ ਅੱਜ ਸਾਰੀਆਂ ਵਾਇਰਲ ਹੋ ਰਹੀਆਂ ਰੀਲਾਂ ਵਿੱਚ ਨਾਲ ਹੁੰਦੇ ਹਨ। ਉਹ ਸ਼ਖਸ ਹੈ ਦੁਗਰੀ ਦਾ ਰਹਿਣ ਵਾਲਾ ਬਚਪਨ ਦਾ ਯਾਰ ਸਤਿੰਦਰ ਸਿੰਘ ਕੋਹਲੀ, ਜੋ 24 ਘੰਟੇ ਦਿਲਜੀਤ ਦੇ ਨਾਲ ਰਹਿੰਦੇ ਹਨ। ਤੁਹਾਨੂੰ ਦੱਸ ਦਈਏ ਕਿ ਕੋਹਲੀ ਨੇ ਦਿਲਜੀਤ ਦੇ ਬੁਰੇ ਦਿਨਾਂ ਵਿੱਚ ਉਹਨਾਂ ਦਾ ਪੂਰਾ ਸਾਥ ਦਿੱਤਾ ਹੈ ਤੇ ਕੋਹਲੀ ਦਿਲਜੀਤ ਦੇ ਪਰਛਾਵੇਂ ਵਾਂਗ ਉਹਨਾਂ ਦੇ ਨਾਲ ਚੱਲਦੇ ਹਨ, ਭਾਵੇਂ ਉਹ ਵਿਦੇਸ਼ ਜਾਣ ਜਾਂ ਦੇਸ਼ ਵਿੱਚ। ਹਾਲ ਹੀ 'ਚ ਕੁਝ ਦਿਨ ਪਹਿਲਾਂ ਦਿਲਜੀਤ ਜਦੋਂ ਕਸ਼ਮੀਰ ਦੀਆਂ ਵਾਦੀਆਂ ਵਿੱਚ ਘੁੰਮ ਰਹੇ ਸਨ ਤਾਂ ਕੋਹਲੀ ਵੀ ਉਹਨਾਂ ਦੇ ਨਾਲ ਸੀ। ਉਸ ਸਮੇਂ ਦੀ ਗੱਲ ਹੈ ਜਦੋਂ ਦਿਲਜੀਤ ਨਿੱਕੇ ਨਿੱਕੇ ਪ੍ਰੋਗਰਾਮ ਹੀ ਲਾਉਂਦੇ ਸਨ ਤੇ ਉਹਨਾਂ ਕੋਲ ਪ੍ਰੋਗਰਾਮ ਤੇ ਜਾਣ ਲਈ ਕਿਰਾਏ ਤੱਕ ਨਹੀਂ ਹੁੰਦਾ ਸੀ। ਉਦੋਂ ਉਹਦੇ ਯਾਰ ਕੋਹਲੀ ਨੇ ਉਸ ਨੂੰ 150 ਰੁਪਏ ਬੱਸ ਤੇ ਆਉਣ ਜਾਣ ਲਈ ਕਿਰਾਏ ਦਿੱਤੇ ਸੀ, ਜੋ ਅੱਜ ਵੀ ਉਹਨਾਂ ਨੂੰ ਯਾਦ ਨੇ। ਦਿਲਜੀਤ ਕਹਿੰਦੇ ਹਨ ਕਿ ਉਹਨਾਂ 150 ਰੁਪਿਆਂ ਨੇ ਅੱਜ ਮੈਨੂੰ ਫਰਸ਼ ਤੋਂ ਅਰਸ਼ ਤੱਕ ਲਿਜਾ ਦਿੱਤਾ ਤੇ ਮੈਂ ਮੇਰੇ ਯਾਰ ਦਾ ਬਹੁਤ ਸ਼ੁਕਰਗੁਜ਼ਾਰ ਹਾਂ। ਤੁਹਾਨੂੰ ਇਹ ਵੀਡੀਓ ਕਿੱਦਾਂ ਦੀ ਲੱਗੀ, ਕਮੈਂਟ ਕਰਕੇ, ਸ਼ੇਅਰ ਕਰਕੇ ਜ਼ਰੂਰ ਦੱਸਿਓ। ਤੁਹਾਨੂੰ ਇਹ ਖਬਰ ਕਿੱਦਾਂ ਦੀ ਲੱਗੀ, ਜ਼ਰੂਰ ਦੱਸਿਓ ਤੇ ਅੱਗੇ ਸ਼ੇਅਰ ਕਰਿਓ ਤਾਂ ਕਿ ਕੋਈ ਇਸ ਖਬਰ ਤੋਂ ਵਾਂਝਾ ਨਾ ਰਹਿ ਜਾਵੇ। ਧੰਨਵਾਦ ਜੀ।